लेकिन अच्छा किधर मार।
ਪਰਦੀ ਤਾਂ ਹੈਗੀ ਆ, ਜਿਹੜਾ ਲਗਾਤਾਰ ਇੰਨਾ ਜ਼ਿਆਦਾ ਮੀਂਹ ਪੈਣ ਲੱਗ ਗਿਆ ਨਾ, ਜਿਹੜਾ ਹੁਣ 3-4 ਦਿਨ ਹੋ ਗਏ ਮੀਂਹ ਹਟਦਾ ਹੀ ਨਹੀਂ ਹੈਗਾ। ਜਿਹਨੇ ਪਾਲਕ ਤਾਂ ਜੰਮੀ ਬਥੇਰੀ ਤੀ ਉੱਕਣੇ, ਜਿਵੇਂ ਮੈਂ ਬੀਜੀ ਤੀ ਨਾ, ਇੰਨਾ ਸ਼ੁਕਰ ਲਾਈਨਾਂ 'ਚ ਜੰਮੀ ਆ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਇਸ ਟਾਈਮ ਮੀਂਹ ਪੈ ਰਿਹਾ ਏ ਪੂਰੇ ਐਨ ਜੋਰਾਂ ਸ਼ੋਰਾਂ ਤੇ, ਤੇ 3 ਦਿਨ ਹੋ ਗਏ ਆ। ਤੇ ਇੱਧਰ ਬਸ ਸਾਰੀ ਦਿਹਾੜੀ ਅੰਦਰ ਵੀ ਨਹੀਂ ਬੈਠਿਆ ਜਾਂਦਾ ਹੈਗਾ। ਮੈਂ ਕਿਹਾ ਚੱਲ ਇੰਨੇ ਪਾਰਕ ਦੇ ਵਿੱਚ ਲਾ ਕੇ ਆਉਂਦੇ ਆ ਗੇੜਾ। ਦੇਖੋ ਜੀ, ਅਸੀਂ ਨਾ 2-3 ਦਿਨ ਪਹਿਲਾਂ ਪਾਲਕ ਬੀਜੀ ਤੀ, ਮੈਂ ਕਿਹਾ ਨਾਲੇ ਧਨੀਆ ਬੀਜਤਾ ਤਾ, ਮੈਂ ਕਿਹਾ ਚੱਲ ਸਬਜ਼ੀ 'ਚ ਪਾ ਲਿਆ ਕਰਾਂਗੇ। ਦੇਖੋ ਜੀ, ਜੰਮਿਆ ਤਾਂ ਬਹੁਤ ਸੋਹਣਾ ਤਾ, ਪਰ ਮੀਂਹ ਲਗਾਤਾਰ ਪੈਣ ਨਾਲ ਨਾ ਸਾਰਾ ਹੀ ਧਨੀਆ ਤੇ ਪਾਲਕ ਮਰ ਗਿਆ ਏ। ਤੇ ਮੌਸਮ ਹੋਇਆ ਵੇ ਬਹੁਤ ਜ਼ਿਆਦਾ ਨਾ ਖਰਾਬ ਹੋਇਆ ਪਿਆ ਮੌਸਮ। ਦੇਖੋ ਜੀ, ਹੁਣ ਤਾਂ ਰੱਬ ਨੂੰ ਨਾ ਮੀਂਹ ਬੰਦ ਕਰ ਦੇਣਾ ਚਾਹੀਦਾ, ਜਿਹੜੇ ਹਿਸਾਬ ਨਾਲ ਲਗਾਤਾਰ ਇਸ ਤਰ੍ਹਾਂ ਮੀਂਹ ਪਈ ਜਾਂਦਾ ਨਾ। ਸਾਡਾ ਤਾਂ ਨਾ ਉਧਰ ਨਾ ਨਾਲੇ ਲੈਂਟਰ ਪਾਇਆ ਹੋਇਆ ਏ, ਕੋਠਾ ਵੀ ਚੋਣ ਲੱਗ ਗਿਆ ਲਗਾਤਾਰ, ਤੇ ਵਿੱਚ ਉਹ ਬਿਜਲੀ ਦੀ ਫਿਟਿੰਗ ਹੋਈ ਵੀ ਹੈ ਨਾ, ਉਹਦੇ ਕਰਕੇ ਔਖਾ ਬਹੁਤ ਹੈ। ਚੋਂਦਾ ਵੀ ਉੱਥੋਂ ਆ ਜਿੱਥੇ ਨਾ ਵੀ ਆਪਣੇ ਪੱਖੇ ਲੱਗੇ ਹੋਏ ਆ।
उधर ही से चो।
ਹਾਂ, ਬਹੁਤ ਜ਼ਿਆਦਾ ਸਾਡਾ ਨਾ ਸਾਰਾ ਹੀ ਸਮਾਨ ਭਿੱਜ ਗਿਆ ਏ। ਤੇ ਹੁਣ ਦੇਖਦੇ ਆ ਮੀਂਹ ਹਟੇ ਤੇ ਨਾ ਜਾਂ ਤਾਂ ਉਹਦੇ ਪਰ ਫਰਸ਼ ਬੰਨ੍ਹਦੇ ਆ, ਜਾਂ ਕਹਿੰਦੇ ਵਿੱਚ ਜਿਹੜੀਆਂ ਤੇੜਾਂ ਜਿਹੀਆਂ ਹੁੰਦੀਆਂ ਨਾ, ਵੀ ਉਹਦੇ ਭਰਨ ਵਾਸਤੇ ਕੁਛ ਨਾ ਕੁਛ ਇੰਤਜ਼ਾਮ ਕਰਨਾ ਪੈਣਾ ਏ। ਇਹ ਹਿਸਾਬ ਨਾਲ ਤਾਂ ਫਿਰ ਉੱਥੇ ਜਿਹੜਾ ਸਮਾਨ ਪਿਆ ਉਹ ਵੀ ਗਲ ਜੂਗਾ। ਚੱਲ ਰੇਖਾ, ਕੱਪੜੇ ਭਿਉਣ ਦਾ ਕੋਈ ਫਾਇਦਾ ਨਹੀਂ ਹੈਗਾ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਏ। ਉਹ ਭਰੀ ਪਈ ਆ। ਚੱਲ ਵੀ ਚੱਲੀਏ ਉੱਪਰ ਤੇ ਨਾ, ਮੀਂਹ ਬਹੁਤ ਜ਼ਿਆਦਾ ਪੈਣ ਲੱਗ ਗਿਆ, ਕੱਪੜੇ ਸਾਰੇ ਭਿੱਜ ਜਾਣੇ ਆ।
आज ठंडा है।
हाँ।
कुछ बना के खिला दीजिए।
3 ਦਿਨ ਤੇ ਨਾ ਮੌਸਮ ਠੰਡਾ ਹੀ ਹੋ ਰਿਹਾ ਏ।
तभी भी 3 दिन
ਉਹ ਕੜਾਹੀ ਅੱਜ ਕਿਹਨੇ ਮਾਂਜੀ ਆ?
कौन सी?
ਜਿਹੜੀ ਜਿਹਦੇ ਵਿੱਚ ਗੁਲਗੁਲੇ ਕਚੌਰੀਆਂ ਬਣਦੀਆਂ ਏ, ਉਹ ਕੜਾਹੀ ਕਿਹਨੇ ਮਾਂਜੀ ਅੱਜ?
आप।
ਫੇਰ ਖਾਣੇ ਦਾ ਤਾਂ ਤੁਹਾਨੂੰ ਪਤਾ ਏ। ਅੱਜ ਪਤਾ ਕਿੰਨੀ ਸਫਾਈ ਕੀਤੀ ਆ ਮੈਂ? ਉੱਕਣੇ ਭਾਂਡੇ ਪਏ ਰਹਿੰਦੇ ਆ। ਦੀਦੀ, ਅੱਜ ਫੇਰ ਕੁਛ ਬਣਾ ਲਓ, ਅੱਜ ਫੇਰ ਕੁਛ ਬਣਾ ਲਓ। ਤੇਰੀ ਤਾਂ ਨਾ ਸਾਰੀ ਦਿਹਾੜੀ ਨਾ ਬਸ ਆਹੀ ਡਿਮਾਂਡਾਂ ਮੁੱਕਣੀਆਂ ਨਹੀਂ ਹੈਗੀਆਂ।
ਜਬ ਤੱਕ जब तक ਮੀਂਹ पड़ेगा तब तक खिलाते रहना है।
ਚਲ ਠੀਕ ਆ, ਮੇਰਾ ਵੀ ਵਾਅਦਾ ਏ, ਘਰ ਦੇ ਵਿੱਚ ਵੀ ਜਿੰਨੇ ਵੀ ਫੈਮਿਲੀ ਮੈਂਬਰ ਆ ਨਾ, ਸਾਰਿਆਂ ਨੂੰ ਨਾ ਰਲ ਮਿਲ ਕੇ ਨਾ ਜਦੋਂ ਵੀ ਕੋਈ ਚੀਜ਼ ਮੰਗਦੇ ਆ ਨਾ, ਕੁਛ ਨਾ ਕੁਛ ਬਣਾ ਕੇ ਜ਼ਰੂਰ ਖਿਲਾਉਣਾ ਚਾਹੀਦਾ ਹੈ। ਜਿਹੜੇ ਫੈਮਿਲੀ ਮੈਂਬਰ ਹੁੰਦੇ ਆ ਨਾ, ਉਹਨਾਂ ਨੇ ਤਾਂ ਨਾ ਸਦਾ ਹੀ ਆਪਣੇ ਨਾਲ ਰਹਿਣਾ ਏ, ਹੈਂ। ਜਿਹੜੇ ਬਾਹਰਲੇ ਬੰਦੇ ਹੋਣਗੇ, ਉਹ ਤਾਂ 2-4 ਦਿਨ ਰਹਿ ਪੈਣਗੇ ਆਪਣੇ ਨਾਲ, ਹੈਂ। ਤੇ ਆਪਾਂ ਨੇ ਤਾਂ ਹੁਣ ਸਾਰਾ ਦਿਨ ਇਕੱਠੇ ਰਹਿਣਾ ਨਾ। ਚੱਲ ਫਿਰ ਮੈਂ ਤੇਰੇ ਵਾਸਤੇ ਅੱਜ ਸਪੈਸ਼ਲ ਡਿਸ਼ ਬਣਾ ਕੇ ਦਿੰਨੀ ਆ, ਤੂੰ ਉਂਗਲੀਆਂ ਚੱਟ ਜੂੰਗੀ। ਚੱਲ ਬਈ। ਮੀਂਹ ਪੈ ਰਿਹਾ ਹੈ। ਦੇਖੋ ਜੀ, ਬਸ ਇਹਨਾਂ ਦੀ ਨਾ ਡਿਮਾਂਡਾਂ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ, ਅੱਜ ਕੁਛ ਨਾ ਕੁਛ ਬਣਾ ਕੇ ਜ਼ਰੂਰ ਦਿਓ। ਚਲੋ, ਮੈਂ ਵੀ ਸੋਚਿਆ ਵੀ ਅੱਜ ਕੁਛ ਅਲੱਗ ਜਿਹਾ ਹੀ ਬਣਾ ਕੇ ਦਿੰਦੇ ਆ। ਰੇਖਾ, ਕਿਹਾ ਨਾ ਕਰ, ਟੂਟੀ ਨਾ ਚਲਾ। ਚਲੋ ਜੀ, ਅੱਜ ਆਪਾਂ ਬਣਾਵਾਂਗੇ ਆਲੂ ਟਿੱਕੀ ਤੇ ਸਾਡੀ ਸਾਰੀ ਫੈਮਿਲੀ ਦੀ ਹੈਗੀ ਆ ਫੇਵਰੇਟ। ਤੇ ਹੁਣ ਆਪਾਂ ਨੇ ਉਹਦੇ ਵਾਸਤੇ ਨਾ ਫਟਾਫਟ ਕਰ ਲਈ ਹੈ ਤਿਆਰੀ। ਤੇ ਹੁਣ ਇੱਧਰ ਦੇਖੋ, ਆਪਾਂ ਨੇ ਸਾਰਾ ਸਮਾਨ ਤਿਆਰ ਕਰਕੇ ਨਾ ਪਰਾਤ ਵਿੱਚ ਰੱਖ ਦਿੱਤਾ ਹੈ ਤੇ ਤਵਾ ਵੀ ਆਪਾਂ ਨੇ ਗੈਸ ਤੇ ਰੱਖ ਦਿੱਤਾ ਹੈ, ਤਾਂ ਕਿ ਨਾ ਫਿਰ ਬਾਹਲਾ ਟਾਈਮ ਨਾ ਲੱਗੇ। ਦੇਖੋ ਜੀ, ਟਿੱਕੀ ਨਾ ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਹੈ, ਕੋਈ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇਹ ਆਪਾਂ ਸਰੋਂ ਦੇ ਤੇਲ ਦੇ ਵਿੱਚ ਆਪਾਂ ਬਣਾਵਾਂਗੇ, ਕੋਈ ਆਪਾਂ ਨੇ ਹੋਰ ਰਿਫਾਈਂਡ ਵਗੈਰਾ ਨਹੀਂ ਲੈਣਾ ਹੈਗਾ, ਸਰੋਂ ਦਾ ਹੀ ਤੇਲ ਹੈਗਾ ਇਹ।
ਇਹਨੇ ਆਪਣਾ ਸਰੋਂ ਦਾ ਤੇਲ ਹੁੰਦਾ ਹੈ ਗਰਮ, ਤੇ ਆਪਾਂ ਨੇ ਇਹਦੀਆਂ ਨਾ ਛੋਟੀਆਂ ਛੋਟੀਆਂ ਨਾ ਇਸ ਤਰ੍ਹਾਂ ਟਿੱਕੀਆਂ ਜਿਹੀਆਂ ਬਣਾ ਲੈਂਦੇ ਆ। ਬਹੁਤੀਆਂ ਬੜੀਆਂ ਵੀ ਨਹੀਂ ਬਣਾਉਣੀ ਹੈਗੀਆਂ, ਬਸ ਇੰਨੇ ਕੁ ਸਾਈਜ਼ ਦੀਆਂ ਬਣਾ ਲੈਂਦੇ ਆ, ਬਣਾ ਕੇ ਰੱਖ ਲੈਂਦੇ ਆ। ਰੇਖਾ, ਤੈਨੂੰ ਟਿੱਕੀਆਂ ਕਿੰਨੀਆਂ ਸਵਾਦ ਲੱਗਦੀਆਂ ਨੇ?
ਬਹੁਤ ਜ਼ਿਆਦਾ।
ਦੇਖੋ ਜੀ, ਇਹਦਾ ਤਾਂ ਨਾ ਸਵੇਰੇ ਉੱਠ ਕੇ ਨਾ, "ਦੀਦੀ, ਅੱਜ ਕਿਆ ਬਣਾਉਣਾ ਖਾਣੇ ਦੇ ਲਈ? ਦੀਦੀ, ਅੱਜ ਕਿਆ ਬਣਾਉਣਾ ਹੈ?" ਬਸ ਸਾਰੀ ਦਿਹਾੜੀ ਨਾ ਆਹੀ ਡਿਮਾਂਡਾਂ ਇਹਦੀਆਂ ਚੱਲੀ ਜਾਂਦੀਆਂ ਨੇ। ਇੱਕ ਮੇਰੀ ਭੈਣ ਨੇ ਕਮੈਂਟ ਕਰਿਆ ਹੈ, ਕਹਿੰਦੀ, "ਤੇਰੀ ਦੀਦੀ ਉਹ ਚੰਗੀ ਹੈ," ਕਹਿੰਦੀ, "ਤੇਰੇ ਵਾਸਤੇ ਨਾ ਜਦੇ ਬਣਾ ਕੇ ਦੇ ਦਿੰਦੀ ਹੈ, ਜੇ," ਕਹਿੰਦੀ, "ਕੋਈ ਹੋਰ ਦੀਦੀ ਹੋਵੇ ਨਾ, ਤੈਨੂੰ ਪਾਣੀ ਦਾ ਘੁੱਟ ਨਾ ਦਵੇ।" ਦੇਖੋ ਜੀ, ਅਸੀਂ ਨਾ ਜਦ ਇਹੋ ਜਿਹਾ ਕਮੈਂਟ ਪੜ੍ਹਿਆ ਨਾ, ਅਸੀਂ ਸਾਰੀ ਫੈਮਿਲੀ ਨਾ ਸਾਰੇ ਇਕੱਠੇ ਟੀਵੀ ਦੇਖਦੇ ਤੇ, ਤੇ ਸਾਨੂੰ ਤਾਂ ਇੰਨੀ ਜ਼ਿਆਦਾ ਹਾਸੀ ਆਈ। ਚਲੋ ਭੈਣ ਮੇਰੀ ਇਹ, ਚਲੋ ਐ ਨਹੀਂ ਕਰਨਾ ਚਾਹੀਦਾ। ਜਦੋਂ ਹੁਣ ਆਪਣੇ ਕੋਲ ਬੰਦਾ ਰਹਿੰਦਾ ਨਾ, ਇਹਦਾ ਵੀ ਦਿਲ ਕਰਦਾ ਵਿਚਾਰੀ ਦਾ ਖਾਣ ਵਾਸਤੇ। ਮੈਂ ਕਦੇ ਐਦਾਂ ਦਾ ਇਹਦੇ ਨਾਲ ਉਹ ਵਰਤਾਵ ਨਹੀਂ ਕਰਦੀ ਹੈਗੀ। ਜਦੋਂ ਵੀ ਆਪਣੇ ਨਾ ਇਹਦਾ ਦਿਲ ਕਰਦਾ ਨਾ ਖਾਣ ਵਾਸਤੇ, ਮੈਂ ਆਪਣੇ ਬੱਚਿਆਂ ਵਾਂਗੂ ਨਾ ਸਮਝਦੀ ਇਹਨੂੰ, ਮੈਂ ਜਦੇ ਨਾ ਕੋਈ ਨਾ ਕੋਈ ਚੀਜ਼ ਬਣਾ ਕੇ ਦਿੰਨੀ ਆ। ਹਰੇਕ ਬੰਦੇ ਦੀ ਨਾ ਆਪਣੀ ਆਪਣੀ ਸੋਚਣੀ ਹੈ। ਜਿਹੜਾ ਤੇਰੇ ਵਾਸਤੇ ਇਸ ਤਰ੍ਹਾਂ ਕਹਿੰਦਾ, ਤੈਨੂੰ ਵਧੀਆ ਲੱਗਦਾ ਕਿ ਨਹੀਂ ਲੱਗਦਾ ਹੈਗਾ? ਲੱਗਦਾ ਹੈ?
क्या चीज़?
ਵੀ ਉਹ ਕਹਿੰਦੇ ਆ ਵੀ ਜੇ ਇੱਕ ਹੋਰ ਵੀ ਮਨਜੀਤ ਭੈਣ ਦੀ ਜਗ੍ਹਾ ਹੋਰ ਭੈਣ ਹੁੰਦੀ ਨਾ, ਵੀ ਤੈਨੂੰ ਪਾਣੀ ਦਾ ਘੁੱਟ ਨਾ ਦਿੰਦੀ ਹੈ।
सही बात है।
ਹੈਂ? ਹਾਂ, ਦੇਖੋ ਜੀ, ਆਪਣਾ ਆਪਣਾ ਨੇਚਰ ਹੁੰਦਾ ਏ। ਇਹ ਵੀ ਸਾਡੇ ਘਰਾਂ ਰਹਿੰਦੀ ਹੈ, ਸਾਡੀ ਨਾ ਫੈਮਿਲੀ ਦਾ ਹੀ ਮੈਂਬਰ ਹੈ। ਇਹ ਖੁਸ਼ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਠੀਕ ਆ? ਹੁਣ ਇਹਨੇ ਟਿੱਕੀ ਦੀ ਡਿਮਾਂਡ ਕਰੀ ਹੈ ਤੇ ਆਪਾਂ ਇਹਨੂੰ ਟਿੱਕੀ ਜ਼ਰੂਰ ਬਣਾ ਕੇ ਦੇਵਾਂਗੇ। ਚਲੋ ਜੀ, ਆਪਣਾ ਤੇਲ ਹੋ ਗਿਆ ਗਰਮ। ਇਹ ਹਾਸੀ ਮਜ਼ਾਕ ਤਾਂ ਆਪਣਾ ਨਾ ਚੱਲੀ ਜਾਂਦਾ ਸਾਰੀ ਦਿਹਾੜੀ। ਦੇਖੋ ਕਿੰਨੀਆਂ ਵਧੀਆ, ਰੇਖਾ, ਤੇਰੇ ਵਾਸਤੇ ਟਿੱਕੀਆਂ ਬਣ ਰਹੀਆਂ ਨੇ, ਗਰਮਾ ਗਰਮ ਖਾਈਂ ਹੁਣ। ਦੇਖੀਂ, ਭੈਣਾਂ ਨਾ ਸੋਚ ਸਮਝ ਕੇ ਕਮੈਂਟ ਨਹੀਂ ਕਰਦੀਆਂ ਹੈਗੀਆਂ। ਹੈਂ ਰੇਖਾ, ਵੀ ਕਿਹੜੀ ਗੱਲ ਕਹਿਣੇ ਵਾਲੀ ਹੁੰਦੀ ਆ, ਕਿਹੜੀ ਗੱਲ ਆਪਾਂ ਨੇ, ਬਸ ਐਕਣਾ ਹੀ ਮੂੰਹ ਚੋਂ ਗੱਲ ਕੱਢ ਦਿੰਦੀਆਂ ਨੇ।
वही तो।
ਹਾਂ, ਚੱਲ ਅਸੀਂ ਤਾਂ ਕੀ ਗੁੱਸਾ ਕਰਨਾ ਹੈ।
दीदी, गुस्सा करके भी क्या कर सकते?
ਹਾਂ, ਸਗੋਂ ਰਲ ਮਿਲ ਕੇ ਰਹਿਣਾ ਚਾਹੀਦਾ ਹੈ।
किसी का मुंह थोड़ी ना बंद करना है, बोलने वाला को बोलने दीजिए। सब एक का तरह थोड़ी ना रहता है। मेरा दीदी इतना अच्छा है, इस तरह से कमेंट मत करिए आप लोग। करना होगा तो अच्छी करिएगा, नहीं तो मत करिए।
ਚਲੋ ਜੀ, ਇੱਧਰ ਆਪਣੀਆਂ ਟਿੱਕੀਆਂ ਬਣ ਕੇ ਹੋ ਗਈਆਂ ਨੇ ਤਿਆਰ, ਤੇ ਹੁਣ ਆਪਾਂ ਇਹਨਾਂ ਦਾ ਨਾ ਪਾਸਾ ਐਨ ਬਦਲਾ ਦਿੰਨੇ ਆ। ਰੇਖਾ, ਖੁਸ਼ਬੂ ਆਈ ਹੈ ਕਿਚਨ 'ਚ ਕਿ ਨਹੀਂ?
ये खुशबू आया, लेकिन इतना सुंदर कलर।
ਸੁੰਦਰ ਕਲਰ ਤਾਂ ਫਿਰ ਇੱਕਣੇ ਆਉਣਾ ਹੈ। ਜਿਹੜੀ ਆਪਾਂ ਚੀਜ਼ ਬਣਾਉਨੇ ਆ ਨਾ,
वो एकदम गोल।
ਐਨ ਪਿਆਰ ਨਾਲ ਚੀਜ਼ ਬਣਾਉਨੇ ਆ।
थोड़ा सा भी
ਵੀ ਖਾਣੇ ਵਾਲਾ ਵੀ ਬੰਦਾ ਨਾ ਫਿਰ ਤਾਰੀਫ ਕਰੇ।
कितनी टिक्की खाओगी?
हम टिक्की कितना खाएगा, जितना देगा उतना ही खा लेगा, क्योंकि ठंडा मौसम है।
ਠੰਡੇ ਮੌਸਮ ਦੇ ਵਿੱਚ ਤਾਂ ਨਾ ਟਿੱਕੀਆਂ ਵਧੀਆ ਲੱਗਦੀਆਂ ਨੇ।
टिक्कियाँ, चटनी का सबसे स्वाद लगता है।
ਬਹੁਤ ਜ਼ਿਆਦਾ ਨਾ ਟੇਸਟੀ ਬਣਦੀਆਂ ਨੇ।
ਇਹ ਪੂਰੀਆਂ ਐਨ ਕਰਾਰੀਆਂ ਹੋਣਗੀਆਂ ਰੇਖਾ ਟਿੱਕੀਆਂ।
दीदी।
ਹਾਂ।
हमको तो देख के मुंह में पानी आने लगा है। देखिए, हम खाने के लिए अपना ये तैयारी कर
ਕੋਈ ਨਾ, ਕੋਈ ਨਾ, ਤੂੰ ਐਂ ਕਰ, ਇੱਕ ਪਿਆਜ਼ ਛਿੱਲ ਦੇ। ਪਿਆਜ਼ ਛਿੱਲ ਕੇ ਨਾ ਫਿਰ ਮੈਂ ਤੈਨੂੰ ਦੰਨੀ ਆ ਪਾ ਕੇ, ਤੂੰ ਜਿੰਨੀਆਂ ਮਰਜ਼ੀ ਟਿੱਕੀਆਂ ਖਾਈਂ। ਇਹ ਤੇਰੇ ਵਾਸਤੇ ਹੀ ਬਣਾਈਆਂ ਮੈਂ ਸਪੈਸ਼ਲ ਟਿੱਕੀਆਂ।
पाने के लिए गठे प्याज छील है, प्याज, इसको हिंदी में प्याज बोलते हैं।
ਪਿਆਜ਼ ਪਾ ਕੇ ਨਾ ਟਿੱਕੀ ਨਾ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਆਪਣੀਆਂ ਟਿੱਕੀਆਂ ਨਾ ਮਾਰੋ ਮਾਰ ਬਣ ਰਹੀਆਂ ਨੇ।
हाँ दीदी।
ਜਿਹੜੀ ਆ ਟਿੱਕੀ ਬਣਾਈ ਹੈ ਨਾ, ਬਹੁਤ ਜ਼ਿਆਦਾ ਕਰਾਰੀ ਟਿੱਕੀ ਬਣੀ ਆ। ਜਿੰਨੀ ਤਿੱਖੀ ਹੋਊਗੀ ਨਾ ਟਿੱਕੀ ਕਰਾਰੀ ਤੇ ਉਨੀ ਜ਼ਿਆਦਾ ਟੇਸਟੀ ਬਣਦੀ ਹੈ।
देखने में लग रहा है।
ਪੂਰੀ ਐਨ ਵਧੀਆ ਟਿੱਕੀ ਬਣੀ ਹੈ। ਥੋੜੀ ਜਿਹੀ ਰਾੜ ਕੇ ਹੀ ਬਣਾਉਣੀ ਹੈ, ਜਿੰਨੀ ਰੜੀ ਹੋਊਗੀ ਨਾ ਟਿੱਕੀ ਤੇ ਉਨੀ ਜ਼ਿਆਦਾ ਟੇਸਟੀ ਲੱਗੂਗੀ। ਮੀਂਹ ਦੇਖ ਲੈ ਕਿੰਨੀਆਂ ਚੀਜ਼ਾਂ ਖਿਲਾ ਦਿੰਦਾ, ਕਦੇ ਕਚੌਰੀਆਂ ਨੂੰ ਦਿਲ ਕਰਨ ਲੱਗ ਜਾਂਦਾ ਹੈ।
एक गठे छीलना था।
ਬਸ ਤੂੰ ਧੋ ਕੇ ਰੱਖ ਦੇ, ਮੈਂ ਆਪੇ ਕੱਟ ਲੈਣੀ ਆ।
इसमें रख दे।
हाँ, बस इसमें रख दे।
दीदी, 4 बज गया, छोटू को जाना है हरा लाने, उसका के लिए चाय और टिक्किया दीजिए, हम देख कर आते हैं।
ਮੈਂ ਦੰਨੀ ਆ। ਚਲੋ ਜੀ, ਆਪਣੀਆਂ ਟਿੱਕੀਆਂ ਬਣ ਕੇ ਹੋ ਗਈਆਂ ਨੇ ਤਿਆਰ। ਤੇ ਛੋਟੂ ਨੇ ਜਾਣਾ ਏ ਹਰਾ ਵੱਢਣ, ਤੇ ਆਪਾਂ ਉਹਨੂੰ ਪਹਿਲਾਂ ਟਿੱਕੀਆਂ ਦੇ ਦਈਏ, ਬਾਅਦ ਵਿੱਚ ਤੇ ਫਿਰ ਇਹ ਟਿੱਕੀਆਂ ਬਣੀ ਜਾਣਗੀਆਂ। ਦੇਖੋ ਜੀ, ਮੀਂਹ ਕਰਕੇ ਨਾ ਫਿਰ ਉਹਨੂੰ ਆਏਂ ਆ ਵੀ ਮੈਂ ਪਹਿਲਾਂ ਹਰਾ ਵੱਢ ਲਿਆਵਾਂ। ਟਿੱਕੀਆਂ ਐਨ ਪੂਰੀਆਂ ਰਾੜ ਕੇ ਬਣਾਈਆਂ, ਜਿੰਨੀ ਐਨ ਪੂਰੀ ਕੁਰਕਰੀ ਹੋਊਗੀ ਨਾ ਟਿੱਕੀ ਤੇ ਉਨੀ ਜ਼ਿਆਦਾ ਟੇਸਟੀ ਲੱਗੂਗੀ। ਅਸੀਂ ਤਾਂ ਆਪਣੀ ਨਾ ਪਲੇਟ ਬਾਅਦ ਵਿੱਚ ਤੇ ਸਜਾਵਾਂਗੇ ਰੇਖਾ।
ਦਹੀਂ ਪਾਵਾਂ ਕਿ ਉਹਨੇ ਚਾਹ ਨਾਲ ਖਾਣੀ ਆ?
चाय के साथ खानी।
ਚੱਲ, ਆ ਹੈਗੀ ਹੈ ਛੋਟੂ ਦੀ ਪਲੇਟ ਆ।
चाय। देखिए कितना प्यार से दीदी टिक्की सजा कर दिया है। ये देख के ना हमको ही खाने का जी कर रहा है कि छोटू को ना दे के हम ही खा लें, लेकिन उसको भी देना जरूरी है।
ਲੋ ਜੀ, ਆਪਣੀਆਂ ਟਿੱਕੀਆਂ ਵੀ ਬਣ ਕੇ ਹੋ ਗਈਆਂ ਨੇ ਤਿਆਰ। ਰੇਖਾ, ਚਾਹ ਪਾਈ ਪਈ ਆ, ਚੱਕ ਕੇ ਪਾ ਲਾ ਡੋਲੂ 'ਚ। ਪੂਰੀਆਂ ਐਨ ਕਰਾਰੀਆਂ ਬਣਾਈਆਂ ਨੇ।
अपने पति के लिए लेके चला खाने के लिए, देखिए।
ਰੇਖਾ ਨੇ ਤਾਂ ਨਾ ਹੁਣ ਬਸ ਛੋਟੂ ਨੂੰ ਚਾਹ ਫੜਾ ਕੇ ਜਦੇ ਆ ਜਾਣਾ ਇੱਧਰ ਨੂੰ। ਚਲੋ ਜੀ, ਆਪਾਂ ਨੇ ਨਾ ਦੋ ਦੋ ਟਿੱਕੀਆਂ ਹੀ ਬਣਾਈਆਂ, ਬਾਹਲੀਆਂ ਨਹੀਂ, ਫਿਰ ਸ਼ਾਮ ਨੂੰ ਰੋਟੀ ਵੀ ਖਾਣੀ ਆ। ਮੈਂ ਕਿਹਾ ਚੱਲ ਛੋਟੀ ਜੀ ਭੁੱਖ ਲੱਗੀ ਹੋਈ ਸੀ, ਚੱਲ ਅੱਜ ਟਿੱਕੀਆਂ ਹੀ ਬਣਾ ਕੇ ਖਾਂਦੇ ਆ। ਆਹ ਤਾਂ ਛੋਟੀ ਜਿਹੀ ਟਿੱਕੀ ਬਣੀ ਆ। ਚਲੋ ਜੀ, ਹੁਣ ਆਪਾਂ ਨਾ ਹੱਥ ਸਾਫ਼ ਕਰ ਲਈਏ ਇੱਕ ਵਾਰੀ। ਇਹ ਟਿੱਕੀਆਂ ਬਣ ਕੇ ਹੋ ਗਈਆਂ ਨੇ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਵੀ ਨਾ ਬਾਹਰ ਕੱਢ ਲੈਂਦੇ ਆ। ਇਹਦਾ ਤੇਲ ਜਿਹਾ ਨਿਚੋੜ ਦਿੰਦੇ ਆ। ਆ ਰਿਹਾ ਮੂੰਹ 'ਚ ਪਾਣੀ? ਬਸ ਉੱਥੇ ਬਹਿ ਕੇ ਨਾ ਖਾਂਦੇ ਹੁਣ, ਸਾਰੇ ਇਕੱਠੇ ਹੀ ਖਾ ਲਾਂਗੇ ਬਹਿ ਕੇ।
दीदी, ओ दीदी, दीदी।
ਕੀ ਹੋਇਆ?
छोटू कह रहा था कि कितना टेस्टी बना है।
ਟਿੱਕੀ ਵਧੀਆ ਬਣੀ ਆ?
हाँ, कह रहा बहुत टेस्टी बना हुआ है, बहुत स्वाद।
ਚੱਲ ਵਧੀਆ ਹੈ। ਨਹੀਂ, ਇਹ ਤਾਂ ਲੱਗਦੀ ਹੀ ਵਧੀਆ ਹੈ। ਚਲੋ ਜੀ, ਹੁਣ ਆਪਾਂ ਨਾ ਆਪਣੀਆਂ ਵੀ ਪਲੇਟਾਂ ਸਜਾ ਲਈਏ।
ਤੂੰ ਦੋ ਤਾਂ ਖਾਏ ਲਊਂਗੀ, ਦੋ ਦੋ ਧਰ ਲੈਨੇ ਆ। ਵੀ ਮੇਰੇ ਤਾਂ ਆਪ, ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਨੇ। ਮੈਨੂੰ ਤਾਂ ਜਦ ਭੁੱਖ ਲੱਗਦੀ ਹੈ ਨਾ ਰੇਖਾ, ਮੈਂ ਤਾਂ ਜਦੇ ਬਣਾ ਕੇ ਖਾਂਦੀ ਹਾਂ ਜ਼ਰੂਰ। ਤੇ ਸਾਡੀ ਮੰਮੀ ਜੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਨੇ। ਬਸ ਉਧਰੇ ਬਹਿ ਕੇ ਨਾ ਪੱਖਾ ਲਾ ਕੇ ਖਾਂਦੇ ਆ। ਉਹ ਨਾ ਤੇਲ ਵਾਲੇ ਹੱਥ ਆ ਨਾ, ਪਿਆਜ਼ ਦੀ ਕਟਿੰਗ ਚੰਗੀ ਤਰ੍ਹਾਂ ਹੁੰਦੀ ਨਹੀਂ ਹੈਗੀ। ਜੇ ਅਨਾਰ ਹੁੰਦਾ ਨਾ, ਉੱਪਰ ਅਨਾਰ ਪਾ ਲੈਣਾ ਤਾਂ ਫਿਰ ਹੋਰ ਜ਼ਿਆਦਾ।
से भी ज़्यादा स्वाद वाली घर में बन रहा है।
ਦੇਖ ਲੈ, ਹੁਣ ਆਪਾਂ ਨੇ ਨਾ ਜਿੰਨੇ ਚਿਰ ਮੀਂਹ ਪਈ ਗਿਆ ਨਾ, ਡੇਲੀ ਡੇਲੀ ਖਾਇਆ ਕਰਾਂਗੇ। ਤੇ ਹੋਰ ਭੈਣ ਨੇ ਗੁੱਸੇ ਹੋ ਜਾਣਾ ਹੈ ਵੀ ਹੋਰ ਤੁਸੀਂ ਬਣਾ ਬਣਾ ਕੇ ਦਿੰਦੇ ਆ ਰੇਖਾ ਰਾਣੀ ਨੂੰ। ਦੇਖੋ ਜੀ, ਖਾਣੇ ਵਾਲੇ ਦਾ ਨਾ ਕਹਿੰਦੇ ਹੁੰਦੇ ਨਾ, ਦਾਣੇ ਦਾਣੇ ਪੇ ਲਿਖਿਆ ਹੈ ਖਾਣੇ ਵਾਲੇ ਦਾ ਨਾਂ। ਤਾਂ ਕੀ ਹੈ ਜੇ ਵਿਚਾਰੀ ਦੋ ਟਿੱਕੀਆਂ ਖਾ ਲੂਗੀ, ਉਹਦੇ ਪਿੱਛੇ ਕਿਆ ਫਰਕ ਪੈਂਦਾ ਹੈ? ਕੋਈ ਫਰਕ ਪੈਂਦਾ ਹੈ?
नहीं।
ਕੋਈ ਫਰਕ ਨਹੀਂ ਪੈਂਦਾ। ਜਾਂ ਦੇਣੇ ਵਾਲਾ ਦਿੰਦਾ ਏ ਬਣਾ ਬਣਾ ਕੇ, ਭੈਣਾਂ ਕੋ ਪਤਾ ਨਹੀਂ ਕਿਆ ਤਕਲੀਫ ਹੁੰਦੀ। ਚਲੋ ਜੀ, ਹੁਣ ਆਪਾਂ ਨੇ ਦਹੀਂ ਵੀ ਪਾ ਲਿਆ, ਪਿਆਜ਼ ਵੀ ਪਾ ਲਿਆ ਤੇ ਚਟਨੀ ਵੀ ਪਾ ਲਈ ਹੈ। ਤੇ ਹੁਣ ਆਪਣੀਆਂ ਹੋ ਗਈਆਂ ਨੇ ਪਲੇਟਾਂ ਤਿਆਰ ਨੇ। ਲੈ ਫੜ ਲੈ ਰੇਖਾ, ਲੈ ਕੇ ਚੱਲ ਉਧਰ ਨੂੰ। ਕਿ ਖਾ ਕੇ ਦੱਸੋ ਵੀ ਕਿੱਦਾਂ ਦੀਆਂ ਬਣੀਆਂ।
आप लोग भी खा के देखिएगा किस तरह से बना हुआ है। बीबी, ये लीजिए।
ਖਾ ਕੇ ਦੇਖਦੀ ਹਾਂ। ਬਹੁਤ ਵਧੀਆ ਬਣੀ ਆ।
अच्छा बना है, दीदी बना
ਚੱਲ ਆ ਜਾ ਰੇਖਾ, ਤੂੰ ਵੀ ਖਾ ਲੈ ਬਹਿ ਕੇ।
फिर एक तो रहेगी।
ਆ ਉਰੇ ਨੂੰ ਕਰ, ਸੋਫਾ ਖਿੱਚ ਲੈ ਉਰੇ ਨੂੰ।
एक रह गया।
ਇਹ ਜੀ ਰੋਜ਼ ਬਣਾ ਲਿਆ ਕਰੋ।
ਵਧੀਆ ਲੱਗਦੀਆਂ ਨੇ ਟਿੱਕੀ ਤਾਂ। ਉਹ ਚਮਚਾ ਮੈਂ ਭੁੱਲ ਆਈ। ਯਾਰ ਰੇਖਾ, ਚਮਚਾ ਲੈ ਕੇ ਆ ਜਾ ਕੇ। ਦੇਖੋ ਜੀ, ਆਪਾਂ ਖਾ ਕੇ ਨਾ ਚੈੱਕ ਕਰਦੇ ਆਂ। ਤੇ ਗਰਮੀ ਗਰਮੀ ਹੋ ਗਏ ਉੱਥੇ ਤਾਂ ਭਾਈ, ਪੱਖਾ ਬੰਦ ਕਰਿਆ ਹੋਇਆ ਤਾਂ। ਦੇਖੋ ਜੀ, ਬਹੁਤ ਜ਼ਿਆਦਾ ਟੇਸਟੀ ਬਣੀ ਆ। ਦੇਖ ਲੈ, ਤੇਰੇ ਵਾਸਤੇ ਨਾ ਮੈਂ ਝਟਪਟ ਟਿੱਕੀ ਬਣਾ ਕੇ ਦੇਤੀ ਹੈ।
लग रहा है।
ਬਾਜ਼ਾਰ ਵਾਲੀ ਨਾਲੋਂ ਵਧੀਆ ਬਣੀ ਆ।
हाँ।
ਉਹ ਕਿਹੜਾ ਦਹੀਂ ਤਾਂ ਦਹੀਂ ਨਹੀਂ ਖਾਂਦੇ, ਉਹ ਇੱਕਣੇ ਖਾਂਦੇ।
ਦਹੀਂ ਪਾਉਣੇ ਆ ਉਹ। ਉਹ ਤਾਂ ਆਪਣੀ ਮਰਜ਼ੀ ਹੈ, ਚਾਹੇ ਤੁਸੀਂ ਦਹੀਂ ਪਵਾ ਲਓ।
ਚਾਹੇ ਨਾ।
ਵਧੀਆ ਬਣੀ ਆ।
ਤੈਨੂੰ ਦਹੀਂ ਹੋਰ ਪਾਵਾਂ ਥੋੜਾ ਜਿਹਾ?
एक चम्मच पा दीजिए। बस बस।
ਤੁਹਾਨੂੰ ਪਾਵਾਂ ਮੰਮੀ ਜੀ ਦਹੀਂ? ਨਾਲੇ ਪੂਰੀਆਂ ਨਾ ਐਨ ਕਰਾਰੀਆਂ ਬਣੀਆਂ ਨੇ।
ਸਾਨੂੰ ਤੂੰ ਵੀ ਖਾ
हम लाइफ में पहले बार खाए हैं। पहले बार खा रहे इस तरह का टिकिया।
ਪਹਿਲੇ ਕਦੇ ਨਹੀਂ ਖਾਧਾ।
ਜਦ ਮੈਂ ਵਿਆਹ ਸ਼ਾਦੀ ਵਿੱਚ ਜਾਂਦੀ ਆ ਨਾ, ਮੈਨੂੰ ਬਹੁਤ ਸਵਾਦ ਲੱਗਦੀ ਹੈ ਟਿੱਕੀ। ਮੈਂ ਜ਼ਰੂਰ ਖਾਣੀ ਓ ਖਾਣੀ ਗੋਲ ਗੱਪੇ ਤੇ ਟਿੱਕੀ। ਟਿੱਕੀ ਤਾਂ ਮੇਰੀ ਨਾ ਜ਼ਿਆਦਾ ਫੇਵਰਟ ਹੈ।
दीदी, इस तरह से लग रहा है कि किसी के शादी में आके और बैठ के खा रहा है।
ਸ਼ਾਦੀ ਵਾਲਾ ਹੀ ਮਾਹੌਲ ਲੱਗ ਰਿਹਾ ਹੈ।
ਤਾਂ ਹੀ ਟਿੱਕੀ ਮਿਲੀ ਸਾਦੀ ਅੱਜ।
ਨਾਲੇ ਆਇਆ ਨਾ, ਠੰਡੇ ਮੌਸਮ ਦੇ ਵਿੱਚ ਨਾ ਵਧੀਆ ਲੱਗਦੀ ਹੈ, ਨਾਲੇ ਗਰਮੀ ਦੇ ਵਿੱਚ ਤਾਂ ਨਾ ਫਿਰ ਵਧੀਆ ਨਹੀਂ ਲੱਗਦਾ ਹੈ ਕੁਝ ਖਾਣੇ ਨੂੰ।
ये ठंडी में अच्छा लगता है।
ਹਾਂ, ਜਿਹੜਾ ਆਪਾਂ ਨੇ ਨਾ ਵਿੱਚ ਨਾ ਚੌਲਾਂ ਦਾ ਆਟਾ ਪਾਇਆ ਨਾ, ਉਹਦੇ ਕਰਕੇ ਨਾ ਪੂਰੀ ਐਨ ਕਰੰਚੀ ਬਣੀ ਹੈ।
हाँ।
ਕਰੰਚੀ ਉਹ ਚੀਜ਼ ਵਧੀਆ ਲੱਗਦੀ ਆ।
दीदी।
ਹਾਂ।
आपको तो सारा चीज आता है बनाने के लिए।
ਮੈਨੂੰ ਸਾਰੀਆਂ ਚੀਜ਼ਾਂ ਆਉਂਦੀਆਂ ਬਣਾਉਣੀਆਂ। ਜਿਹੜੀ ਮਰਜ਼ੀ ਚੀਜ਼ ਬਣਾ ਲਓ, ਉਹੀ ਚੀਜ਼ ਬਣਾ ਕੇ ਦਊਂਗੀ ਤੈਨੂੰ।
ਤੂੰ ਵੀ ਸਿੱਖ ਲੈ ਰੇਖਾ।
हमको नहीं आता है, हम दीदी से सीखेंगे। और मेरा फैमिली लोग भी देखते हैं, कहते हैं कि बहुत कुछ बनाता है और बना के खिलाता भी है और आराम से बैठ के खाता भी है। मेरा ही मौज है।
ਲੈ, ਕਹਿੰਦੀ ਮੇਰੀ ਫੈਮਿਲੀ ਦੇਖਦੀ ਆ, ਕਹਿੰਦੀ ਮੇਰੀ ਫੈਮਿਲੀ ਕਹਿੰਦੀ ਤੈਨੂੰ ਤਾਂ ਬਹੁਤ ਮੌਜਾਂ ਲੱਗੀਆਂ ਹੋਈਆਂ। ਇਹ ਮੌਜ ਵੀ ਰੇਖਾ ਕਿਸੇ ਕਿਸੇ ਨੂੰ ਇਹ ਮਿਲਦੀ ਆ।
नसीब वाला को।
ਹਾਂ, ਵਿੱਚੇ ਤਾਂ ਵਿਚਾਰੀ ਨੂੰ ਮਾੜਾ ਚੰਗਾ ਬੋਲ ਦਿੰਦੇ ਆ, ਕਹਿੰਦੇ ਇਹਨੂੰ ਪਾਣੀ ਦਾ ਘੁੱਟ ਨਹੀਂ ਦੇਣਾ ਚਾਹੀਦਾ। ਦੇਖੋ ਦੇਖੋ ਜੀ, ਸਾਡਾ ਦਿਲ ਤਾਂ ਇਹੋ ਜਿਹਾ ਹੈ ਨਹੀਂਗਾ। ਪਾਣੀ ਦਾ ਘੁੱਟ ਕੀ, ਮੈਂ ਤਾਂ ਇਹਨੂੰ ਸਾਰਾ ਕੁਝ ਬਣਾ ਬਣਾ ਕੇ ਦਿੰਨੀ ਆ। ਹੈਂ, ਆਪਣੀ ਆਪਣੀ ਸੋਚ ਹੁੰਦੀ ਆ ਬੰਦੇ ਦੀ, ਦੇਖ ਲੈ।
जो हमको इतना मारी कहता होगा दीदी, वो तो अपना बहू से भी लड़ती होगी।
ਆਪਣਾ ਆਪਣਾ ਬੰਦੇ ਦਾ ਨਾ ਰੇਖਾ ਦਿਮਾਗ ਹੁੰਦਾ ਵੀ ਆਪਾਂ ਨੇ ਫੈਮਿਲੀ ਦੇ ਵਿੱਚ ਕਿੱਦਾਂ ਰਹਿਣਾ ਹੈ, ਹੈਂ, ਵੀ ਆਪਾਂ ਨੇ ਫੈਮਿਲੀ ਨੂੰ ਆਪਣੀ ਨੂੰ ਜੋੜ ਕੇ ਰੱਖਣਾ ਕਿ ਤੋੜ ਕੇ ਰੱਖਣਾ ਹੈ, ਉਹ ਮੇਨ ਬੰਦੇ ਤੇ ਡਿਪੈਂਡ ਕਰਦਾ ਹੈ। ਜਦ ਫੈਮਿਲੀ ਮੈਂਬਰ ਆਪਣੀ ਨੂੰਹ ਨੂੰ ਨਹੀਂ ਨਾ ਇਸ ਤਰ੍ਹਾਂ ਪਿਆਰ ਨਾਲ ਰੱਖ ਸਕਦਾ ਹੈਗਾ, ਫਿਰ ਉਹ ਦੂਸਰੇ ਬੰਦੇ ਨੂੰ ਤਾਂ ਫਿਰ ਉਹਨੇ ਦੂਜੀ ਨਿਗਾਹ ਨਾਲੇ ਦੇਖਣਾ ਹੈ। ਹੁਣ ਸਾਡੇ ਕੋਲ ਤੇ ਤੈਨੂੰ ਦੇਖ ਲੈ ਕਿੰਨੇ ਸਾਲ ਹੋ ਗਏ, ਹੁਣ 13-14 ਸਾਲ ਹੋ ਗਏ, ਕਦੇ ਅਸੀਂ ਆਏਂ ਨਹੀਂ ਹੈਗਾ ਵੀ ਮਾੜੀ ਜਿਹੀ ਗੱਲ ਪਿੱਛੇ ਲੜ ਪੈਣੇ ਨੇ, ਕੰਮ ਨਹੀਂ ਕੀਤਾ ਹੈਗਾ। ਐਨ ਇਹ ਕੰਮ ਦਾ ਕੀ ਹੈ, ਕੰਮ ਤਾਂ ਦੂਜੇ ਦਿਨ ਹੋ ਜਾਊਗਾ। ਬੰਦੇ ਨੂੰ ਐਨ ਪਿਆਰ ਨਾਲ ਰਹੋ ਬਸ, ਪਿਆਰ ਵਰਗੀ ਤਾਂ ਨਾ ਚੀਜ਼ ਨਹੀਂ ਹੈਗੀ।
चाय या टिक्की खा लो, गरम गरम टिक्की है। तो खा के कह रहा है बहुत स्वाद है। पूछे किसने बनाया, कहा दीदी बनाया।
ਇਹ ਵਿੱਚ ਵੀ ਚਾਹ ਪੀਣੀ ਸੀ ਉਹਨੇ।
हम तो दीदी को, हाँ, वो चाय में ही दही नहीं खाना था।
ਜੇ ਤਾਂ ਆਪਾਂ ਨੇ ਦਹੀਂ ਨਾਲ ਖਾਣੀ ਹੈ ਨਾ, ਫੇਰ ਚਾਹ ਦਾ ਮੇਲ ਨਹੀਂ ਹੈਗਾ।
उसको तो चटनी के साथ में स्वाद लग रहा था।
ਚਟਨੀ ਵਧੀਆ ਬਣਦੀ। ਵੀ ਬਹੁਤ ਜ਼ਿਆਦਾ ਟੇਸਟੀ ਬਣੀ ਹੈ। ਇੱਧਰ ਤਾਂ ਪਲੇਟ ਵੀ ਚੱਟਤੀ ਹੈ।
देखिए, हम पूरा प्लेट खाली कर दिया।
ਕੱਲ੍ਹ ਨੂੰ ਕੀ ਖਾਣਾ ਹੈ?
कल को।
ਕੱਲ੍ਹ ਵੀ ਟਿੱਕੀ ਹੋ।
ਨਾ, ਟਿੱਕੀ ਨਹੀਂ, ਕੋਈ ਅਲੱਗ ਜਿਹਾ ਚੀਜ਼ ਦੱਸੂਗੀ ਸੋਚ ਕੇ। ਕੱਲ੍ਹ ਨੂੰ ਬਿਰਿਆਨੀ ਬਣਾਉਂਦੇ ਆ।
कल को बिरयानी बनाइएगा।
ਬਿਰਿਆਨੀ ਵਧੀਆ ਲੱਗਦੀ, ਸਵਾਦ ਲੱਗਦੀ, ਟੇਸਟੀ। ਇਹ ਤਾਂ ਇਸ ਤਰ੍ਹਾਂ ਦੀ ਫੀਲਿੰਗ ਆਉਂਦੀ ਆ ਜਿਵੇਂ ਦਾਵਤ ਵਾਲਿਆਂ ਦੇ ਨਾ ਹੋਟਲ 'ਚ ਬੈਠੇ ਹੁੰਦੇ ਆ।
हाँ।
ਚਲੋ ਜੀ, ਟਿੱਕੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ, ਨਾਲੇ ਅਸੀਂ ਗੱਲਾਂ ਬਾਤਾਂ ਵੀ ਕਰ ਲਈਆਂ ਤੇ ਬਹੁਤ ਵਧੀਆ ਲੱਗਿਆ। ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੀ, ਬੱਸ ਕਰ ਹੁਣ, ਪਲੇਟ ਵੀ ਚੱਟ ਗਈ, ਚਮਚਾ ਵੀ ਚੱਟ ਗਈ।
ਦੇਖ लीजिए।
ਜੇ ਹੋਰ ਖਾਣੀ, ਹੋਰ ਪਈਆਂ ਰਸੋਈ 'ਚ। ਜੇ ਹੋਰ ਖਾਣੀ ਹੈ।
एक और खाएगा।
ਹਾਏ ਹਾਏ, ਪੈ ਗਈ ਥੋੜੀ ਜਿਹੀ ਜ਼ਿਆਦੇ ਹੈ।
नहीं, ठीक है।
ਤੂੰ ਜ਼ਿਆਦੇ ਮਿਰਚ ਖਾਂਦੀ, ਮੈਂ ਘੱਟ ਮਿਰਚ ਖਾਂਦੀ ਆ। ਪੀ ਲੈ ਪਾਣੀ, ਪੀ ਲੈ ਠੰਡਾ।
गोली ले लीजिए।
ਤੂੰ ਮਿਰਚ ਨਹੀਂ ਪਾਉਣੀ, ਮਿਰਚ ਤਾਂ ਉਹ 'ਚ ਆਲੂ ਚ ਦੇ ਦੀ।
नहीं, ठीक है।
ਨਾ ਨਾ, ਹਰੀ ਮਿਰਚ ਪਾਈ ਹੋਈ ਸੀ, ਲਾਲ ਮਿਰਚ ਪਾਈ ਹੈ। ਵਧੀਆ ਲੱਗਦੀ ਹੈ ਕਰੰਚੀ ਜਿਹੀ ਤਾਂ। ਹੁਣ ਪਾਣੀ ਪੀ ਲਓ।
हम लोग खा लिया, आप पानी पी लीजिए।
ਨੇ ਨਾ ਖਾ ਪੀ ਕੇ ਹੁਣ ਹੋ ਗਏ ਫ੍ਰੀ ਤੇ ਹੁਣ ਮਾੜਾ ਮੋਟਾ ਦੇਖ ਲੈਂਦੇ ਟੀਵੀ। ਟੀਵੀ ਦੇਖਣਾ ਕਿ ਹੋਰ ਕੀ ਕਰਨਾ ਤਾਂ ਹੁਣ?
और
ਟੀਵੀ ਉਹ ਦੇਖੂਗੀ, ਜਦ ਮੈਂ ਟੀਵੀ ਦੇਖੂੰਗੀ, ਇਹਨੇ ਵੀ ਟੀਵੀ ਦੇਖਣਾ ਹੈ। ਚਲੋ ਜੀ, ਇਹ ਤਾਂ ਗੱਲਾਂ ਬਾਤਾਂ ਸਾਡੀ ਚੱਲੀ ਜਾਣੀ ਹੈ। ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇਦਾਂ ਹੀ ਆਪਾਂ ਸੋਹਣੀਆਂ ਵੀਡੀਓ ਪਾਉਂਦੇ ਰਵਾਂਗੇ। ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Bye Bye.
bye bye. ਟਿੱਕੀ ਖਾ ਕੇ ਬਾਏ ਬਾਏ।
टिक्की खा लीजिएगा बनाकर।